ਕਿਰਦਾਰ ਦੇ ਉੱਤੇ ਨਾ ਤੁਹਾਡਾ ਕਰੈਕਟਰ ਕੀ ਕਹਿੰਦਾ ਹੁੰਦਾ ਹੈ, ਇਹ ਲੋਕਾਂ ਨੂੰ ਤਾਂ ਵੇਟ ਹੁੰਦੀ ਹੈ, ਪਰ ਜਦੋਂ ਤੁਸੀਂ ਆਪਣੇ ਕਰੈਕਟਰ ਨੂੰ ਚੁਣਦੇ ਹੋ ਤਾਂ ਤੁਸੀਂ ਆਪ ਆਪਣੇ ਵੱਲੋਂ ਬਹੁਤ ਚੀਜ਼ਾਂ ਪਾ ਦਿੰਦੇ ਹੋ ਜਿਹਦੇ ਕਰਕੇ ਉਹ ਛਾਪ ਛੱਡ ਜੇ। ਇਹਦੇ ਲਈ ਕੀ ਕੀ ਚੈਲੰਜ ਲਿਆ ਫਿਰ?
ਹਾਂ ਬਿਲਕੁਲ ਜੱਸੀ, ਗੱਲ ਠੀਕ ਹੈ ਤੁਹਾਡੀ, ਪਰ ਅ, ਜਦੋਂ ਅਸੀਂ ਅ, ਕੰਮ ਕਰਦੇ ਹਾਂ, ਜਿੱਦਾਂ ਸਾਡਾ ਵੀਰ ਨਰੇਸ਼ ਕਿੱਥੇ ਆ, ਨਰੇਸ਼ ਨਾਲ ਹੁੰਦਾ ਨਾ, ਸਾਨੂੰ ਉਦੋਂ ਆਪਣੀਆਂ ਇਨਪੁਟਸ ਬਹੁਤ ਘੱਟ ਦੇਣੀਆਂ ਪੈਂਦੀਆਂ, ਕਿਉਂਕਿ ਨਰੇਸ਼ ਕਥੂਰੀਆ ਸਭ ਕੁਝ ਪਹਿਲਾਂ ਹੀ ਕੁੱਕਰ ਦੇ ਵਿੱਚ ਸੀਟੀਆਂ ਮਰਵਾ ਕੇ ਲੈ ਕੇ ਆਉਂਦਾ ਚੰਗੀ ਤਰ੍ਹਾਂ। ਹਾਂ, ਸਾਨੂੰ ਮਸਾਲਾ ਪਾਉਣ ਦੀ ਇਜਾਜ਼ਤ ਦੇ ਦਿੰਦਾ ਥੋੜਾ ਜਿਹਾ ਉੱਤੇ। But Carry On Jatta one, Carry On Jatta two, Carry On Jatta three ਸਾਰੀਆਂ ਅ, ਨਿੱਕੇ ਜਿਹੇ ਮੁੰਡੇ ਨੇ ਲਿਖੀਆਂ ਜੀ। ਦੇਖੋ ਹਨਾ, ਅ, ਤਾੜੀਆਂ ਮਾਰ ਸਕਦੇ ਹੋ, ਕੁਝ ਨਹੀਂ ਕਹਿੰਦਾ ਉਹ। ਸੋ ਇਹ ਸਾਡੀ ਜਿਹੜੀ ਪਹਿਲੀ ਸੀ ਮਿਸਟਰ ਮਿਸਿਸ ਚਾਰ ਸੌ ਵੀਹ, ਫਿਰ ਸੈਕਿੰਡ ਆਈ, ਹੁਣ ਥਰਡ, ਉਹ ਵੀ ਇਹਨਾਂ ਨੇ ਇੰਨੀ ਕੁ ਵਧੀਆ ਸਕ੍ਰਿਪਟ ਸਾਰਿਆਂ ਨੂੰ ਦਿੱਤੀ ਹੁੰਦੀ ਹੈ ਕਿ ਲੋੜ ਨਹੀਂ ਪੈਂਦੀ।
ਜੀ,
ਪਰ ਹਾਂ, ਜਿੱਦਣ ਨਰੇਸ਼ ਸ਼ੂਟਿੰਗ ਤੇ ਨਾ ਆਵੇ, ਉਦੋਂ ਅਸੀਂ ਆਪਣੀਆਂ ਵਾੜ ਦੇ ਦੀਆਂ ਗੱਲਾਂ ਵਿੱਚ।
ਅੱਛਾ ਜੀ, ਯੈਸ,
ਇਹ ਟੀਮ ਵਰਕ ਹੈ ਜੱਸੀ, you know ਕਿ ਇਹਦੇ 'ਚ ਅਸੀਂ ਇੱਕ ਦੂਜੇ ਨਾਲ ਕੋਆਰਡੀਨੇਟ ਕਰਕੇ ਚੱਲਦੇ ਹਾਂ। ਐਂਡ ਬਿਗ thanks to, ਹਾਂਜੀ ਆ ਗਿਆ, ਹਾਂ, ਬਿਗ thanks to ਸਾਡੇ ਸ਼ਿਤਿਜ ਚੌਧਰੀ ਜੀ, ਜਿਨ੍ਹਾਂ ਨੂੰ ਹੈਰੀ ਭਾਜੀ ਅਸੀਂ ਕਹਿੰਦੇ ਆ, ਕਿ ਇਹ ਹਮੇ ਪਹਿਲੀ, ਦੂਜੀ, ਤੀਜੀ ਮਿਸਟਰ ਐਂਡ ਮਿਸਿਸ ਚਾਰ ਸੌ ਵੀਹ ਨੂੰ ਇਹਨਾਂ ਨੇ ਐਲੀਵੇਟ ਕੀਤਾ ਹੈ, ਇਹਦੇ ਸਟੈਚਰ ਨੂੰ ਐਲੀਵੇਟ ਕੀਤਾ ਹੈ। ਪਹਿਲੇ ਨਾਲੋਂ ਹਮੇਸ਼ਾ ਵਧੀਆ ਇਹਨਾਂ ਨੇ ਅ, ਬਣਾ ਕੇ ਦਿੱਤੀ ਹੈ ਮਿਸਟਰ ਐਂਡ ਮਿਸਿਸ ਚਾਰ ਸੌ ਵੀਹ। ਔਰ ਜਿਹੜਾ ਜੱਸੀ ਬਾਰ-ਬਾਰ ਪੁੱਛ ਰਿਹਾ ਸੀ, ਹੈਲੀਕਾਪਟਰ ਯਾਨੀ ਕਿ ਚੌਪਰ ਲੈਂਡ ਕਰ ਗਿਆ, ਆਓ ਪਿੱਛੇ ਕਰਮਜੀਤ ਆ ਗਿਆ।
ਕਰ ਗਿਆ।
So have Karam in the house.
ਆਹਾ, ਕੀ ਬਾਤ ਹੈ,
Come on, everybody, make some noise!
ਕਰ ਰਿਹਾ ਤੇ
Thank you so very much Jassi. ਤੇ ਮੈਂ ਬਸ ਇੰਨੀ ਗੱਲ ਕਹਿ ਕੇ ਗੱਲ ਖਤਮ ਕਰਾਂਗਾ ਜੀ ਕਿ ਸਾਡੇ ਦੀਪਕ ਔਰ ਰੂਪਾਲੀ ਗੁਪਤਾ ਜੀ, ਸਾਡੀ ਸੈਕੰਡ ਵਾਲੀ ਦੇਖੀ ਸੀ ਨਾ ਮਿਸਟਰ ਐਂਡ ਮਿਸਿਸ ਚਾਰ ਸੌ ਵੀਹ, ਉਹਦੇ 'ਚ ਮੇਰੀ ਵਾਈਫ ਦਾ ਪਲੇ ਕੀਤਾ ਸੀ ਇਹਨਾਂ ਨੇ। ਕਹਿੰਦੇ ਐਡੇ ਐਡੀਆਂ ਲੰਮੀਆਂ ਸੇਵੀਆਂ ਵੱਟਦੀਆਂ ਤੇ ਨਾ ਆਪਣੀ ਮਾਂ ਨੂੰ ਕਹਿ ਰੱਸੀ ਟੱਪਿਆ ਕਰੇ।
ਆਹਾ,
ਬਹੁਤ ਖਤਰਨਾਕ ਐਕਟਰ ਵੀ ਨੇ, ਪਰ ਪ੍ਰੋਡਿਊਸਰ ਬਹੁਤ ਜ਼ਿਆਦਾ ਅੱਛੇ ਨੇ, ਕਿਉਂਕਿ ਕੰਸਿਸਟੈਂਸ ਆਪਣੀ ਬਣਾ ਕੇ ਰੱਖਣੀ, ਕੰਸਿਸਟੈਂਸੀ ਬਹੁਤ ਵੱਡੀ ਗੱਲ ਹੁੰਦੀ ਹੈ, ਔਰ ਇੱਕ ਤੋਂ ਇੱਕ ਵਧੀਆ ਪ੍ਰੋਜੈਕਟ ਤੁਹਾਨੂੰ ਦੇ ਰਹੇ ਨੇ।
ਵਾਹ।
Thank you so very much. Over to Jassi ji.
ਵੈਸੇ ਤੁਸੀਂ ਅ, ਰੂਪਾਲੀ ਜੀ ਨੂੰ ਅੱਗੇ ਕੀਤਾ। ਰੂਪਾਲੀ ਜੀ, ਇੱਕ ਮੈਂ ਤੁਹਾਡੇ ਤੋਂ ਇਹ ਜ਼ਰੂਰ ਪੁੱਛਣਾ ਹੈ, ਦੇਖੋ ਟਰਾਈ ਸਿਟੀ ਹੈ, ਟਰਾਈ ਸਿਟੀ ਚੰਡੀਗੜ੍ਹ, ਮੋਹਾਲੀ, ਪੰਚਕੂਲਾ ਲੋਕਾਂ ਦੇ ਦਿਲਾਂ 'ਚ ਵਸਦਾ ਹੈ, ਇੱਥੇ ਦੁਨੀਆ ਆਉਂਦੀ ਹੈ ਤੇ ਅਮਾਇਰਾ ਐਮਪੋਰੀਓ ਦੇ ਵਿੱਚ ਰੌਣਕਾਂ ਲੱਗੀਆਂ, ਇੱਥੇ ਹੀ ਕਿਉਂ ਚੁਣਿਆ ਤੁਸੀਂ?
Right. ਕਿਉਂਕਿ ਇਹ ਮੇਰੇ ਦਿਲਾਂ 'ਚ ਵਸਦਾ ਹੈ।
ਆ ਬਹੁਤ ਵਧੀਆ,
ਨਹੀਂ, it's a beautiful location, ਬਹੁਤ ਵਧੀਆ ਜਗ੍ਹਾ, ਬਹੁਤ ਵਧੀਆ ਲੋਕ, ਸਭ ਤੋਂ ਹੈਪਨਿੰਗ ਏਰੀਆ ਹੈਗਾ ਇਸ ਦੇ ਟਾਈਮ ਦਾ। ਅਸੀਂ ਇਸ ਕਰਕੇ ਸੋਚਿਆ ਵੀ ਇਸ ਨਾਲੋਂ ਵਧੀਆ ਜਗ੍ਹਾ ਹੋਰ ਨਹੀਂ ਹੋ ਸਕਦੀ ਟੂ ਲਾਂਚ the trailer.
ਵਾਹ ਵਾਹ, thank you Jassi ਭਾਜੀ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।